Canada ਤੋਂ ਨਾ ਹੁਣੇ ਹੁਣੇ ਇੱਕ ਕੁੜੀ ਜੋ ਹੈ ਅ, ਹਵਾਈ ਜਹਾਜ਼ ਤੋਂ ਲੈਂਡ ਕੀਤੀ ਹੈ Chandigarh ਤੇ ਨਾ ਮੈਂ ਫੜ ਲਈ। ਤੁਹਾਨੂੰ ਪਤਾ ਮੈਨੂੰ ਜਿਵੇਂ ਪਤਾ ਲੱਗਦਾ ਐਕਟਰੈਸ ਨਾ Chandigarh ਪਹੁੰਚੀ ਹੈ, ਉਹਨਾਂ ਨਾਲ ਗੱਲਬਾਤ ਕਰਨਾ ਬੜੀ ਜ਼ਰੂਰੀ ਹੁੰਦੀ ਹੈ। ਨਾਮ ਹੈ Gurdeep Brar. ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। Thank you so much for having me.
ਤੁਸੀਂ ਸੋਚੋਗੇ ਹੁਣ ਇਹ ਕੌਣ ਹੈ, ਮੈਂ ਕਿੱਥੋਂ ਲੱਭ ਲਈ। ਮੈਂ ਤੁਹਾਨੂੰ ਦੱਸਦੀ ਹਾਂ ਕਿ ਫਿਲਮ ਆ ਰਹੀ ਹੈ ਸਾਕ ਫਿਲਮ, ਉਸ ਵਿੱਚ ਸੈਕਿੰਡ ਲੀਡ ਕਰ ਰਹੇ ਨੇ। ਤੇ ਅਗਰ ਮੈਂ ਗੁਰਦੀਪ ਗੱਲ ਕਰੂੰ ਪਿਛੋਕੜ ਦੀ ਤਾਂ ਅ, ਤੁਸੀਂ ਕਿੱਥੋਂ ਹੋ?
ਹਾਂਜੀ, ਮੈਂ ਨਾ ਪਹਿਲੀ ਹੈਗੀ ਹਾਂ ਜਿਹੜਾ ਇੰਡੀਆ ਤੋਂ ਬਾਅਦ ਬਾਹਰ ਜਿਹਦਾ ਜਨਮ ਹੋਇਆ। ਇੱਥੋਂ ਮੇਰੇ ਪਰਿਵਾਰ ਹੈਗੇ ਨੇ ਮੋਗੇ ਦੇ ਜ਼ਿਲ੍ਹੇ ਦੇ ਕੋਲ ਹੈਗੇ ਤਖਤੂਪੁਰਾ ਪਿੰਡ, ਅਸੀਂ ਧਾਲੀਵਾਲ ਹੈਗੇ ਨੇ ਪਹਿਲਾਂ, ਤੇ ਅ, ਹੁਣ ਮੈਂ ਬਰਾੜ ਹੈਗੀ ਹਾਂ। ਮੇਰੇ ਸਹੁਰਿਆਂ ਦਾ ਪਿੰਡ ਹੈਗਾ ਤਲਵੰਡੀ ਭਾਈ ਦੇ ਕੋਲੇ, ਫਿਰੋਜ਼ਪੁਰ ਜ਼ਿਲ੍ਹਾ ਦੇ ਵਿੱਚ। ਤੇ ਇਸ ਲਈ ਮੈਂ ਕਹਿੰਦੀ ਮੇਰੀ ਹਾਈਟ ਜਿਹੜੀ ਹੈਗੀ ਹੈ ਪੁਰਾਣੇ ਜਿਵੇਂ ਜੱਟੀਆਂ ਦੀ ਹੈਗੀ ਆ, ਆਪਾਂ Canada.
ਇੱਕ ਸੈਕਿੰਡ, ਇੱਕ ਸੈਕਿੰਡ, ਮੈਂ ਸਹੀ ਸੁਣਿਆ ਇਹਨਾਂ ਨੇ ਜੇ ਕਿਹਾ ਪਹਿਲੇ ਮੈਂ ਧਾਲੀਵਾਲ ਸੀ, ਹੁਣ ਮੈਂ ਬਰਾੜ ਆ? You married?
ਹਾਂਜੀ, I'm married. <laughs> ਹਾਂਜੀ, ਮੈਰਿਡ ਆ।
ਲੱਗਦੀ ਨਹੀਂ ਯਾਰ।
ਹਾਂਜੀ।
ਕਿਵੇਂ ਮੇਨਟੇਨ ਰੱਖਦੇ ਹੋ ਯਾਰ?
ਪਤਾ ਕੀ, ਇਹ ਤਾਂ ਗੱਲ ਹੋ ਜਾਂਦੀ ਹੈ ਡਾਈਟ ਦੀ, ਤੇ ਮੈਂ ਕਹਿੰਦੀ ਜੇ ਅੰਦਰੋਂ ਆਪਾਂ ਮੈਡੀਟੇਸ਼ਨ, ਯੋਗਾ ਵਗੈਰਾ ਕਰੀਏ, ਇਹਦੇ ਨਾਲ ਵੀ ਕਾਫੀ ਫਰਕ ਪੈ ਜਾਂਦਾ ਮੈਨੂੰ ਲੱਗਦਾ।
ਦੇਖੋ, ਆਪਾਂ ਸਿੰਗਲ ਨੇ ਪਰ ਆਪਾਂ ਹੁਣ ਇਦਾਂ ਲੱਗਦੇ ਨੇ।
ਨਹੀਂ।
ਤਾਂ ਅੱਛਾ ਗੁਰਦੀਪ, ਅਗਰ ਗੱਲ ਕਰੀਏ, You were telling ਮੀ ਤੁਸੀਂ ਟੀਵੀ ਸ਼ੋਜ਼ ਵਗੈਰਾ ਵੀ ਕਰਦੇ ਹੋ, ਤਾਂ Canada ਵਿੱਚ ਟੀਵੀ ਸ਼ੋਜ਼ ਕਰਦੇ ਕਰਦੇ ਬਾਲੀਵੁੱਡ ਦੇ ਵੱਲ ਜੇ ਰੁਖ ਸੀ, ਕਿਵੇਂ ਹੋਇਆ?
ਹਾਂਜੀ। ਹਾਂਜੀ, ਮੈਂ ਜਦੋਂ ਯੰਗ ਸੀ ਮੈਂ ਪੈਜੈਂਟਸ ਦੇ ਵਿੱਚ ਥੋੜ੍ਹਾ ਟਰਾਈ ਕੀਤਾ। ਅ, ਸਾਡੇ ਉੱਥੇ ਇੱਕ ਮਿਸ ਕੈਲਗਰੀ ਪੈਜੈਂਟ ਹੁੰਦਾ ਤੇ ਸੱਤਰ ਸਾਲਾਂ ਤੋਂ ਗੋਰੀਆਂ ਜਿੱਤਦੀਆਂ ਆ ਰਹੀਆਂ ਸੀ। ਸੋ ਸੱਤਰ ਸਾਲਾਂ ਬਾਅਦ I think ਪਹਿਲੀ ਵਿਜ਼ੀਬਲ ਮਾਈਨੋਰਿਟੀ ਰਹੀ ਸੀ, ਤੇ ਉਦੋਂ ਬਾਅਦ ਗਾਂਹ ਜਾ ਕੇ ਮਿਸ Canada ਦੇ ਪੈਜੈਂਟ ਤੇ ਮੈਂ ਫਰਸਟ ਰਨਰ ਅਪ ਆਈ ਸੀ, ਮਿਸ ਫੋਟੋਜੈਨਿਕ ਜਿੱਤੀ। ਫਿਰ ਅ, ਮੈਂ Canada ਨੂੰ ਰੈਪਰੈਜ਼ੈਂਟ ਕੀਤਾ ਸੀ Top Models of the World competition ਵਿੱਚ, ਜੋ ਕਿ ਜਰਮਨੀ ਹੈਗਾ। ਉੱਦਾਂ ਥੋੜ੍ਹਾ ਜਿਹਾ ਫਿਰ ਇਸ you know ਪਾਸੇ ਥੋੜ੍ਹਾ ਜਿਹਾ ਧਿਆਨ ਆ ਗਿਆ। ਮੇਰੇ ਕੋਲ ਡਿਗਰੀ ਵੀ ਹੈਗੀ ਹੈ ਕਮਿਊਨੀਕੇਸ਼ਨਸ the university of Calgary ਤੋਂ, ਤੇ ਉਹਦੇ ਨਾਲ ਫਿਰ ਮੈਨੂੰ ਥੋੜ੍ਹਾ ਜਿਹਾ ਟੀਵੀ ਪ੍ਰੋਗਰਾਮ ਕਰਨ ਦਾ ਮੌਕਾ ਮਿਲ ਗਿਆ। ਹੌਲੀ ਹੌਲੀ ਆਪਦਾ ਪ੍ਰੋਗਰਾਮ ਬਣਾ ਲਿਆ, ਟੀਵੀ, ਰੇਡੀਓ। ਉਹ ਜਦੋਂ ਫਿਰ ਵੇਚਿਆ, ਉਹਦੇ ਨਾਲ ਹੌਲੀ ਹੌਲੀ ਮੈਂ ਐਮ ਸੀ ਕਰਨ ਲੱਗੀ। ਹੁਣੇ ਪਿਛਲੇ ਸਾਲ ਮੈਂ ਸ਼੍ਰੇਆ ਘੋਸ਼ਾਲ ਨਾਲ ਸਾਰੇ ਦੇ ਨਾਰਥ ਅਮਰੀਕਾ ਟੂਰ 'ਚ ਕਰਕੇ ਆਈ ਹਾਂ। ਸੋ ਇਸ ਤਰ੍ਹਾਂ ਕਰਕੇ ਹੌਲੀ ਹੌਲੀ ਕੁਝ ਫਿਲਮਾਂ ਵੀ ਕੀਤੀਆਂ। ਇੱਕ ਸਟੇਜ ਪਲੇ ਕੀਤਾ ਸੀ ਪੰਜੋ, ਜੋ ਕਿ ਬਹੁਤ ਹੀ ਗੂੜੀ Punjabi ਦੇ ਵਿੱਚ ਬਹੁਤ ਹੀ ਵਧੀਆ ਕਿਰਦਾਰ ਸੀ। ਤੇ ਹੁਣ ਅ,
ਤੁਹਾਡੀ Punjabi ਵੀ ਗੂੜੀ ਹੈ, ਮੈਨੂੰ ਲੱਗ ਨਹੀਂ ਰਿਹਾ ਕਿੱਥੇ ਤੋਂ ਬਾਹਰ ਤੋਂ ਆਈ ਹੈ ਕੁੜੀ।
ਸੱਚੀ? ਗੁੱਡ। <laughs> ਆ ਤਾਂ ਸੁਣ ਕੇ ਖੁਸ਼ ਹੁੰਦੇ। ਅਸੀਂ ਜਦੋਂ ਛੋਟੇ ਸੀ ਘਰੇ Punjabi ਬੋਲਦੇ ਸੀ, ਇਹਦੇ ਨਾਲ ਫਰਕ ਪੈ ਗਿਆ। ਤੇ
ਅੱਛਾ, ਇਹ ਬਹੁਤ ਹੁੰਦਾ ਜੇ ਬਾਹਰਲੇ ਜਿੰਨੇ ਵੀ ਆਪਣੇ Punjabi ਨੇ ਨਾ, ਉਹ ਆਪਣੀ Punjabi ਸੱਭਿਆਚਾਰ ਨੂੰ ਬੱਚਿਆਂ ਨੂੰ ਜ਼ਰੂਰ ਅ, ਮਤਲਬ ਦਰਸਾਉਂਦੇ ਨੇ, ਦੱਸਦੇ ਨੇ ਕੀ ਸੀ ਕੀ ਨਹੀਂ ਸੀ।
ਹਾਂਜੀ।
ਤੇ ਮੈਨੂੰ ਬਹੁਤ ਬਹੁਤ ਖੁਸ਼ੀ ਹੁੰਦੀ ਜਦ ਵੀ ਕੋਈ ਬਾਹਰੋਂ ਆਉਂਦਾ ਨਾ, ਉਹ ਆ ਕੇ Punjabi ਸੱਭਿਆਚਾਰ ਨੂੰ, ਪੁਰਾਣੀ ਚੀਜ਼ਾਂ ਨੂੰ ਜਾਣਨ ਦੀ ਬਹੁਤ ਕੋਸ਼ਿਸ਼ ਰੱਖਦਾ।
ਹਾਂਜੀ, ਬਿਲਕੁਲ, ਅਸੀਂ ਤਾਂ ਪੂਰੇ ਜੁੜੇ ਹੈਗੇ ਹਾਂ। ਘਰੇ Punjabi ਬੋਲਦੇ ਸੀ ਹਮੇਸ਼ਾ, ਅਮ, ਪਾਠ ਵਗੈਰਾ ਸਿਖਾਇਆ, ਸਾਰੀਆਂ ਸਾਖੀਆਂ ਆਉਂਦੀਆਂ ਨੇ। ਮੈਂ ਜੋ ਛੋਟੀ ਸੀ ਮੈਂ ਆਈ ਸੀ ਤੇ ਮੈਂ ਤੇ ਡੈਡੀ ਤੇ ਮੈਂ ਵੀ ਚੁਰਾਸੀ ਪੌੜੀਆਂ ਦਾ ਪਾਠ ਕਰਕੇ ਗਈ ਸੀ। ਜ਼ਿਆਦਾ ਅ, ਇਸੇ ਵੱਲ ਜੁੜੇ ਹੋਏ ਆ, ਆਪਣਾ ਸੱਭਿਆਚਾਰ, ਆਪਣੇ ਰੂਟਸ ਹੈਗੇ ਨੇ। ਇੱਦਾਂ ਤਾਂ ਨਹੀਂ ਕਿ ਬਾਹਰ ਜਾਓ ਤੇ ਇਹਨਾਂ ਤੋਂ ਟੁੱਟ ਜਾਈਏ।
ਹਮ ਹਮ ਅੱਛਾ, ਅਗਰ ਗੱਲ ਕਰੀਏ, ਐਜ਼ you told ਹੈ ਨਾ you are married, ਤੇ ਜਦ ਤੁਹਾਡੇ ਹਸਬੈਂਡ ਦਾ ਕਿਵੇਂ ਦਾ ਰਿਸਪੌਂਸ ਹੈ towards the film and acting?
ਸੋ ਬਹੁਤ ਜ਼ਰੂਰੀ ਹੈਗਾ। ਹਾਂਜੀ, ਬਿਲਕੁਲ। ਜਦੋਂ ਸਾਡਾ ਵਿਆਹ ਹੋਇਆ ਸੀ, ਉਦੋਂ ਮੈਂ ਇਹੀ ਕੁਛ ਕਰਦੀ ਸੀ। ਸੋ ਮੇਰੇ ਸਹੁਰਿਆਂ ਦਾ ਬਹੁਤ ਜ਼ਿਆਦਾ ਸਪੋਰਟ ਹੈਗੀ ਆ ਤੇ ਉਹਨਾਂ ਨੂੰ ਵੀ ਬਹੁਤ ਮਾਣ ਹੈਗਾ, ਫਕਰ ਹੈਗਾ। ਸੋ ਬਹੁਤ ਐਕਸਾਈਟਡ ਹੈ ਮੇਰੇ ਲਈ, ਖੁਦ ਆ ਰਹੇ ਨੇ ਅਗਲੇ ਹਫਤੇ, ਸੋ ਯਾ।
ਨਹੀਂ, ਉਹਦਾ ਮਤਲਬ ਸੱਸ ਕਿਵੇਂ ਦੀ ਹੁੰਦੀ ਹੈ? ਮਤਲਬ ਹੁਣ ਸਾਡੇ ਤਾਂ ਵਿਆਹ ਹੋਇਆ ਨਹੀਂ ਨਾ।
ਹਾਂਜੀ, ਨਹੀਂ, ਸੱਚੀ ਅ, ਬਹੁਤ ਸਪੋਰਟ ਕਰਦੇ ਨੇ। ਉਹ ਲਾਈਕ I said, ਸ਼ੁਰੂਆਤ ਤੋਂ ਮੈਂ ਇਹ ਕੰਮ ਕਰਦੀ ਸੀ, ਸੋ ਉਦੋਂ ਚੰਗਾ ਲੱਗਦਾ ਸੀ। ਫਿਰ ਇੱਦਾਂ ਤਾਂ ਨਹੀਂ ਕਿ ਵਿਆਹ ਤੋਂ ਬਾਅਦ ਸਾਰਾ ਕੁਝ ਚੇਂਜ ਹੋ ਜਾਵੇਗਾ। ਉਨੀ ਮੈਂ ਉਹਨਾਂ ਨੂੰ ਸਪੋਰਟ ਕਰਦੀ ਹਾਂ। ਮੇਰੇ ਹਸਬੈਂਡ ਇੱਕ ਐਥਲੀਟ ਹੈਗੇ ਨੇ, ਸੋ ਕਾਫੀ ਟੂਰਨਾਮੈਂਟਸ ਵਗੈਰਾ ਤੇ ਜਾਂਦੇ ਆ, ਉਹਨਾਂ 'ਚ ਮੈਂ ਪੂਰੀ ਉਹਨਾਂ ਦੀ ਸਪੋਰਟ ਕਰਦੀ ਹਾਂ ਤੇ ਹਾਂਜੀ
ਐਥਲੀਟ ਨਾਲ ਵਿਆਹ ਕੀਤਾ ਹੈ, ਇਹ- ਇਹ ਵਿਆਹ ਲਵ ਮੈਰਿਜ ਤਾਂ ਨਹੀਂ ਸੀ?
ਹਾਂਜੀ, love marriage.
Neeru, I'm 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 damn good. ਮੈਂ ਆਪਣੀ ਤਾਰੀਫ ਨਹੀਂ ਕਰਦੀ ਹੁਣ। ਸ਼ੋਅ 'ਚ ਮਿਲੇ ਸੀ?
ਹਾਂਜੀ, ਨਹੀਂ ਨਹੀਂ, ਅਸੀਂ ਕੈਲਗਰੀ 'ਚ ਮਿਲੇ ਸੀਗੇ, ਹਾਂਜੀ।
ਮੈਂ ਮੈਂ ਕਹਿੰਦੀ ਮੈਂ Daily Post Punjabi ਮੈਂ ਐਕਸਕਲੂਸਿਵ ਲੈ ਕੇ ਆਂਦਾ। ਅੱਛਾ, ਹੁਣ ਜੇ ਅਗਰ ਫਿਲਮ ਦੀ ਗੱਲ ਕਰੀਏ, ਅਮ, ਮਹਿੰਦੀ ਥੱਕਰ ਹੈ, ਮੁਕੁਲ ਦੇਵ ਦੇ ਤੁਸੀਂ ਆਪੋਜ਼ਿਟ ਹੋ, ਤੇ ਉਹਨਾਂ ਨਾਲ ਕੰਮ ਕਰਕੇ ਕਿਵੇਂ ਲੱਗਿਆ?
ਹਾਂਜੀ ਜੀ। ਹਾਂ, ਬਿਲਕੁਲ। ਮੁਕੁਲ ਦੇਵ ਜੀ ਇੰਨੇ ਹੀ ਪ੍ਰੋਫੈਸ਼ਨਲ ਹੈਗੇ ਨੇ, ਇੰਨੇ ਹੀ ਵਧੀਆ ਐਕਟਰ ਨੇ। ਕੁਛ ਜਿਵੇਂ ਸੀਨਸ ਹੈਗੀਆਂ ਜਿਨ੍ਹਾਂ 'ਚ ਮੈਨੂੰ ਸੰਗ ਆਉਣੀ ਚਾਹੀਦੀ ਹੈ ਜਾਂ ਸ਼ਰਮਾਉਣੀ, ਮੈਂ ਕਿ ਮੈਨੂੰ ਐਕਟਿੰਗ ਕਰਨ ਦੀ ਜ਼ਰੂਰਤ ਨਹੀਂ ਪਈ, ਕਿਉਂਕਿ ਜਦੋਂ ਉਹ ਐਕਟ ਕਰਦੇ ਆ, ਕੁਦਰਤੀ ਰਿਐਕਸ਼ਨ ਆ ਜਾਂਦੀ ਆ। ਸੋ ਬਹੁਤ ਹੀ ਵਧੀਆ ਇਨਸਾਨ ਨੇ ਤੇ ਬਹੁਤ ਲੱਕੀ ਮਹਿਸੂਸ ਕਰਦੀ ਹਾਂ ਵੀ ਉਹਨਾਂ ਨਾਲ ਪਹਿਲੀ ਫਿਲਮ ਕਰਨ ਦਾ ਮੈਨੂੰ ਮੌਕਾ ਮਿਲਿਆ।
ਅੱਛਾ, ਤਾਂ ਇੰਨੇ ਸਾਲਾਂ ਤੋਂ Canada ਸੀ ਤੇ ਤ- ਤੁਸੀਂ ਪਹਿਲੇ ਕਿਉਂ ਨਹੀਂ ਸੋਚਿਆ ਬਾਲੀਵੁੱਡ ਵੱਲ ਆਉਣ ਵੱਲ?
ਅ, ਪਤਾ ਕੀ, I think ਜਿਵੇਂ ਜਿਵੇਂ ਓਪਰਚੁਨਿਟੀਜ਼ ਮਿਲਦੀਆਂ, ਰਾਈਟ, ਹਾਲੀਵੁੱਡ ਬਹੁਤ ਵਧੀਆ ਆਪਦੇ ਤਰ੍ਹਾਂ, ਬਾਲੀਵੁੱਡ ਬਹੁਤ ਵਧੀਆ ਆਪਦੀ ਤਰ੍ਹਾਂ, ਪਰ Punjabi ਫਿਲਮ ਇੰਡਸਟਰੀ ਬਹੁਤ ਕੁਛ, I think, ਬਹੁਤ ਸਮਾਰਟ ਕਰ ਰਹੀ ਹੈ। ਇਸ ਵਕਤ ਸਾਡੇ ਸਾਰੇ ਥੀਏਟਰਾਂ 'ਚ Punjabi ਫਿਲਮਾਂ ਚੱਲ ਰਹੀਆਂ, ਹਿੰਦੀ ਫਿਲਮਾਂ ਤਾਂ ਬਹੁਤ ਘੱਟ ਗਈਆਂ। ਮੈਂ ਐਕਚੁਅਲੀ ਕਹਿ ਰਹੀ ਸੀ, ਮੇਰੀ ਫਲਾਈਟ ਜਦੋਂ ਆ ਰਹੀ ਸੀ ਕੈਲਗਰੀ ਤੋਂ ਨਿਊਯਾਰਕ, ਉਹ ਸਕਰੀਨ ਨਹੀਂ ਹੁੰਦੇ ਪਲੇਨ ਦੇ ਵਿੱਚ, ਤੇ ਉਹਨਾਂ 'ਚ ਇੰਟਰਨੈਸ਼ਨਲ ਸੈਕਸ਼ਨ ਹੁੰਦਾ, ਤੇ ਇੰਟਰਨੈਸ਼ਨਲ ਸਿਰਫ ਇੱਕ ਇੰਡੀਅਨ ਫਿਲਮ ਸੀ, ਤੇ ਦੇਖ ਲਓ, ਉਹ Punjabi ਫਿਲਮ ਸੀ, ਹਿੰਦੀ ਫਿਲਮ ਨਹੀਂ ਸੀ। ਕਮਾਲ ਦੀ ਗੱਲ ਨਹੀਂ?
ਕਿਹੜੀ ਫਿਲਮ ਸੀ ਉਹ?
ਉਹ ਸੀਗੀ ਹੈਲੋ ਲੰਡਨ, ਮੈਨੂੰ ਲੱਗਦਾ ਹੈਲੋ ਲੰਡਨ, ਹਾਂ, ਹਾਂਜੀ।
ਮੈਂ ਕਿਹਾ ਜੀ, ਮੈਂ ਪੰਜਾਬੀਆਂ ਨੇ ਚੱਕ ਲਿਆ ਹੈ ਸਾਰਾ।
Ammy Virk ਦੀ ਸੀ ਸਤਿ ਸ਼੍ਰੀ ਅਕਾਲ ਲੰਡਨ ਹੋ ਸਕਦੀ ਹੈ, ਸਮਥਿੰਗ ਸਤਿ ਸ਼੍ਰੀ ਅਕਾਲ ਲੰਡਨ, ਹਾਂਜੀ, ਇਹੀ ਸੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਇੰਗਲੈਂਡ। Ammy Virk ਨੇ ਮੇਰੀ ਕਲਾਸ ਲਾ ਦੇਣੀ ਹੈ ਉਹਨੇ।
ਇੰਗਲੈਂਡ, ਅੱਛਾ, ਹਾਂਜੀ, ਸਹੀ ਗੱਲ ਆ। ਤੇ ਬਹੁਤ ਸੋਹਣੀ ਸੀ, ਮੈਂ ਦੇਖੀ ਸਾਰੀ, ਹਾਂਜੀ।
ਅਤੇ ਅਗਰ ਗੱਲ ਕਰੂੰ ਅਗਾ ਅ, ਅ, ਪੁਰਾਣੇ ਸੱਭਿਆਚਾਰ ਦੀ ਜੇ ਫਿਲਮ ਹੈ, ਸੋ ਅ, ਇਹ ਫਿਲਮ ਕਿਵੇਂ ਮਿਲੀ?
ਹਾਂਜੀ
ਕਿਉਂਕਿ ਇਹ ਪੁਰਾਣੇ ਸੱਭਿਆਚਾਰ ਦੇ ਸਾਥ ਮੈਨੂੰ ਲੱਗਦਾ ਜੀ ਕਰ ਰਿਹਾ ਹੁਣ ਅੰਦਰ ਤੋਂ।
ਹਾਂਜੀ, ਬਿਲਕੁਲ। ਅ, ਜਿਵੇਂ ਮੈਂ ਕਹਿ ਰਹੀ ਸੀ ਕਿ ਬਾਲੀਵੁੱਡ ਜਿਹੜੀ ਹੈਗੀ ਅਕਸਰ ਬਹੁਤ ਮਾਡਰਨ ਹੋ ਗਈਆਂ ਫਿਲਮਾਂ, ਕਈ ਵਾਰੀ ਪਰਿਵਾਰ ਦੇ ਨਾਲ ਤੁਸੀਂ ਨਹੀਂ ਜਾ ਸਕਦੇ ਥੀਏਟਰ ਤੇ ਦੇਖਣ ਲਈ। Punjabi ਫਿਲਮ ਇੰਡਸਟਰੀ ਪੁਰਾਣੇ ਸੱਭਿਆਚਾਰ ਤੇ ਬਣਨ ਲੱਗ ਗਈਆਂ, ਜੋ ਕਿ ਲੋਕਾਂ ਨੂੰ ਪਸੰਦ ਵੀ ਹੈਗੀਆਂ ਨੇ, ਸਾਨੂੰ ਵੀ ਪਸੰਦ ਆ। ਮੈਂ ਐਕਚੁਅਲੀ ਇੱਕ ਫੋਟੋ ਸ਼ੂਟ ਤੇ ਗਈ ਸੀਗੀ ਤੇ ਜਿੱਥੇ ਮੈਨੂੰ ਪ੍ਰੋਡਿਊਸਰ ਜੀ ਮਿਲੇ, ਤੇ ਐਕਚੁਅਲੀ ਆਈ ਨੋ ਆਪਾਂ ਸਾਰਾ ਕੁਝ ਸੁਣਦੇ ਆ ਵੀ ਕਿੰਨਾ ਮੁਸ਼ਕਿਲ ਹੈਗਾ ਐਕਟਰੈਸ ਨੂੰ ਰੋਲ ਮਿਲਣਾ, ਹਜ਼ਾਰਾਂ ਲੜਕੀਆਂ ਹੈਗੀਆਂ ਜਿਹੜੇ ਕਿ ਰੋਲਸ ਲੱਭਦੀਆਂ, ਸੋ ਇੰਨਾ ਈਜ਼ੀ ਨਹੀਂ ਹੈਗਾ। ਪਤਾ ਕਹਿ ਦਈਏ ਵੀ ਪਹਿਲਾਂ ਕਿਉਂ ਨਹੀਂ ਆਏ, ਇਹ ਤਾਂ ਮੌਕੇ ਤੇ ਮੌਕੇ ਦੀ ਗੱਲ ਬਣਦੀ ਆ। ਪਰ ਅ, ਮੈਂ ਐਕਚੁਅਲੀ ਫੋਟੋ ਸ਼ੂਟ ਤੇ ਗਈ ਤੇ ਉਦੋਂ ਕੁਛ ਮਿਕਸ ਅਪ ਹੋ ਗਈ ਤੇ ਹੇਅਰ ਮੇਕਅਪ ਵਾਲੇ ਹੈ ਨਹੀਂ ਸੀ। ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਮੈਂ ਆਪੇ ਕਰ ਲਾਂਗੀ, ਤੁਸੀਂ ਫਿਕਰ ਨਾ ਕਰੋ। ਉਹਨਾਂ ਨੇ ਫਿਰ ਸਾਰਾ ਦਿਨ ਮੇਰੇ ਨਾਲ ਸਪੈਂਡ ਕੀਤਾ ਤੇ ਕਹਿ ਰਹੇ ਕਿ ਵੀ ਮੇਰੀ ਨੇਚਰ ਬਹੁਤ ਵਧੀਆ, ਵੀ ਇੰਨੀ ਡਾਊਨ ਟੂ ਅਰਥ, ਇੰਨੀ ਚੰਗੀ ਕਿ ਮੈਂ ਅਸੀਂ ਤੇਰੀ ਸਪੋਰਟ ਕਰਨੀ ਕਰਨੀ ਆ। ਸੋ ਇੱਥੋਂ ਲਾ ਕੇ ਮੈਨੂੰ ਓਪਰਚੁਨਿਟੀ ਮਿਲੀ ਆ।
ਓਕੇ, ਤੇ ਉੱਦਾਂ ਗੱਲ ਕਰੀਏ, ਤੁਸੀਂ ਇੰਨੇ ਸਾਰੇ ਸ਼ੋਜ਼ ਵਗੈਰਾ ਕੀਤੇ, ਬਾਲੀਵੁੱਡ ਪਰਸਨੈਲਿਟੀਜ਼ ਨੂੰ ਵੀ ਇੰਟਰਵਿਊ ਕੀਤਾ ਹੋਣਾ, ਕਦੇ ਮੌਕਾ ਮਿਲਿਆ Punjabi ਇੰਡਸਟਰੀ ਦੇ ਕਿਸੇ ਉਹ- ਉਹਦੇ ਨਾਲ ਇੰਟਰਵਿਊ ਕਰਨ ਦਾ?
ਹਾਂਜੀ। Punjabi ਫਿਲਮ ਇੰਡਸਟਰੀ, ਹਾਂਜੀ, ਯਾ, ਮੈਂ ਮਿਲੀ ਤਾਂ ਕਾਫੀ ਆ ਨਾ। ਮੈਂ ਅ, ਕੁਲਵਿੰਦਰ ਬਿੱਲਾ ਹੋਣਾ ਸਾਰਿਆਂ ਦੇ ਸ਼ੋ ਐਮਸੀ ਕੀਤੇ ਨੇ, Ninja ਐਮਸੀ ਜ਼ਿਆਦਾ ਕੀਤੇ ਨੇ। ਉਦੋਂ ਮੈਂ ਫਿਰ ਸ਼ੋਅ ਛੱਡਤਾ ਸੀਗਾ, ਪਰ ਨਹੀਂ, ਮੈਂ ਕੀਤਾ Gurdas Maan ਜੀ ਨੇ ਇੰਟਰਵਿਊ ਕੀਤੀ ਵੀ ਆ, ਹਰਭਜਨ ਮਾਨ, ਅਮ, ਹੰਸਰਾਜ ਹੰਸ ਮੈਂ ਸ਼ੋਅ ਕੀਤਾ ਸੀ, ਨਾਲ ਇੰਟਰਵਿਊ ਵੀ ਕੀਤੀ ਸੀ। ਸੋ ਕਾਫੀਆਂ ਨੂੰ ਮਿਲੀ ਆ, ਹਾਂਜੀ।
ਵੈਸੇ ਐਂਕਰ ਤੋਂ ਐਕਟਰੈਸ ਬਣਨਾ ਮਤਲਬ ਕਿੰਨਾ ਕੁ ਸੌਖਾ?
ਚਲੋ, ਤੁਹਾਨੂੰ ਵੀ ਲੈ ਚੱਲਦੇ, ਫਿਰ ਤੁਸੀਂ ਵੀ ਦੇਖ ਲਿਓ।
ਮੈਂ ਤਾਂ ਜੀ <laughs> ਮੈਨੂੰ ਐਕਟਿੰਗ ਦਾ ਕੀੜਾ ਇਤਨਾ ਹੈਗਾ, ਮੈਨੂੰ ਲੱਗਦਾ ਸਾਰੇ ਜਿਤਨੇ ਵੀ ਟੀਵੀ ਪਰਸਨੈਲਿਟੀਜ਼ ਨੇ, they want to act, ਹੈ ਨਾ?
ਅੱਛਾ। ਹਾਂਜੀ ਹਾਂਜੀ, ਹੋ ਸਕਦਾ। ਆਈ ਮੀਨ, ਗੁੱਡ ਓਪਰਚੁਨਿਟੀ ਹੈਗੀ ਆ, ਆਲਰੇਡੀ ਤੁਹਾਡੇ ਕੋਲ ਕੁਝ ਐਕਸਪੀਰੀਅੰਸ ਹੈਗਾ। ਐਕਚੁਅਲੀ ਫਿਲਮ ਸੈੱਟ ਤੇ ਜਿਹੜੇ ਉਹ ਮਾਈਕ ਲਗਾਉਂਦੇ ਨੇ, ਐਕਚੁਅਲੀ ਰੀਅਲੀ ਸੈਡ ਸਾਡੇ ਨਾਲ ਹੋਇਆ ਕਿ ਸਾਡੇ ਜਿਹੜੇ ਸਾਊਂਡ ਵਾਲੇ ਸੀਗੇ, ਉਹਨਾਂ ਦੀ ਡੈਥ ਹੋ ਗਈ।
ਓ
ਯਾ, ਰੀਅਲੀ ਸੈਡ। ਪਰ ਜੇ ਡੈਥ ਤੋਂ ਦੋ ਦਿਨ ਪਹਿਲਾਂ ਉਹਨਾਂ ਨੂੰ ਹੈਰਾਨ ਰਹਿਣਾ ਕਿ ਗੁਰਦੀਪ ਜੀ, ਤੁਸੀਂ ਤਾਂ ਫਟਾਫਟ ਮਾਈਕ ਲਾ ਲੈਂਦੇ, ਫਟਾਫਟ ਉਤਾਰ ਲੈਂਦੇ ਆ, ਐਕਟ੍ਰੈਸਸ ਨੂੰ ਆਉਂਦਾ ਨਹੀਂ। ਮੈਂ ਕਿਹਾ ਇੰਨੇ ਸਾਲ ਟੀਵੀ 'ਚ ਕੰਮ ਕੀਤਾ ਨਾ, ਇਸ ਲਈ ਮਾਈਕ ਲਾਉਣਾ ਤਾਂ ਤੇ ਉਤਾਰਨਾ ਬਹੁਤ ਆਸਾਨ ਲੱਗਦਾ ਸਾਨੂੰ।
ਅੱਛਾ, ਤਾਂ ਗੱਲ ਕਰੂੰ ਤੇ ਇਸ ਦੇ ਬਾਅਦ ਵਿਜ਼ਨ ਕੀ ਹੈ ਪੂਰਾ? ਕਿਉਂਕਿ ਦੋ ਹਜ਼ਾਰ ਉੱਨੀ ਸਟਾਰਟ ਹੋਇਆ ਹੈ ਤੇ ਕੋਈ ਨਾ ਕੋਈ ਤੁਹਾਡੇ ਇਸ 'ਚ ਹੋਣਾ ਕਿ ਮੈਂ ਹੁਣ ਇਹ ਦੋ ਹਜ਼ਾਰ ਉੱਨੀ ਚ ਇਹ ਇਹ ਕੰਮ ਕਰਨੇ, ਕਿਉਂਕਿ ਕਿੰਨੇ ਸਿੰਗਰਸ ਨੂੰ ਤਾਂ ਤੁਸੀਂ ਉੱਦਾਂ ਹੀ ਜਾਣਦੇ ਹੋ।
ਹਾਂਜੀ ਹਾਂਜੀ, ਬਿਲਕੁਲ। ਅ, ਪਤਾ ਕੀ, ਰੱਬ ਦੀ ਕਿਰਪਾ ਨਾਲ ਹੁਣ ਕਾਲਸ ਆ ਰਹੀਆਂ, ਕਾਫੀ ਆ ਰਹੀਆਂ। ਅ, ਮੈਨੂੰ ਲੱਗਦਾ ਸੀ ਕਿ ਸ਼ਾਇਦ ਮੈਂ Punjabi ਫਿਲਮ ਇੰਡਸਟਰੀ ਵਾਸਤੇ ਬਾਹਲੀ ਲੰਬੀ ਆ, ਪਰ ਲੁੱਕਸ ਲਾਈਕ ਹਾਈਟ ਨੂੰ ਦੇਖ ਕੇ ਕਾਫੀ ਓਪਰਚੁਨਿਟੀਜ਼ ਆ ਰਹੀਆਂ।
ਉਹ ਅਕਸ਼ੇ ਕੁਮਾਰ ਦਾ ਗਾਣਾ ਯਾਦ ਆ ਰਿਹਾ, ਇੱਕ ਉੱਚਾ ਲੰਬਾ ਕੱਦ, ਸੋਹਣੀਏ ਤੂੰ ਅੱਤ।
ਅੱਛਾ, ਹਾਂਜੀ। ਸੋ ਦੇਖੋ, ਕੁਝ ਕਾਲਸ ਆਈਆਂ, ਕੁਝ ਗੱਲਾਂ ਵੀ ਚੱਲ ਰਹੀਆਂ, ਪਰ ਤੁਹਾਨੂੰ ਪਤਾ ਜਿੰਨਾ ਚਿਰ ਕੋਈ ਆਪ ਰਿਲੀਜ਼ ਨਹੀਂ ਕਰਦਾ, ਆਪਾਂ ਨਹੀਂ ਗੱਲ ਕਰ ਸਕਦੇ। ਪਰ ਅਮ, ਮੈਨੂੰ ਉਮੀਦ ਹੈ ਕਿ ਰੱਬ ਦੀ ਕਿਰਪਾ ਦੇ ਨਾਲ ਤੁਸੀਂ ਦੁਬਾਰਾ ਮੈਨੂੰ ਦੇਖੋਗੇ ਫਿਲਮ ਇੰਡਸਟਰੀ ਦੇ ਵਿੱਚ। ਇੰਨੀ ਛੇਤੀ ਜਾਣ ਨਹੀਂ ਵਾਲੀ ਵਾਲੀ ਹੁਣ ਮੈਂ।
ਤੇ ਇੰਨੀ ਛੇਤੀ ਆਪਾਂ ਭੇਜਣੀ ਵੀ ਨਹੀਂ। ਉੱਦਾਂ ਗੱਲ ਕਰੀਏ, ਅਗਰ Punjabi ਫਿਲਮ ਜੇ ਹੈਗੀ ਆ, ਆਪਾਂ ਫਿਲਮ ਇੰਡਸਟਰੀ ਵਿੱਚ ਅ, ਤੁਸੀਂ ਕਿਸ ਦੇ ਨਾਲ ਕੰਮ ਕਰਨਾ ਚਾਹੋਗੇ?
Hmm there's so many, so many good actors.
ਪਰ ਇੱਕ ਹੀ ਨਾਂ ਲੈਣਾ ਹੈ।
ਹੁਣ ਤੁਸੀਂ ਮੈਨੂੰ ਫਸਾ ਰਹੇ ਹੋ ਕਿ ਇੱਕ ਨਾਂ ਲਈਏ। ਅਹ, ਇਹ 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 ਵਾਪਸ ਆਈਏ ਤੇ ਵਾਪਸ ਆ ਸਕਦੇ ਹਾਂ, ਠੀਕ ਹੈ।
ਔਖਾ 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 ਔਖਾ।
ਕੁਝ ਮੇਰੇ ਕੁਝ ਓਪਰਚੁਨਿਟੀਜ਼ ਚੱਲ ਰਹੀਆਂ, ਸੋ ਜਿਵੇਂ ਉਹ ਨਾਂ ਨਹੀਂ ਲਏ ਤਾਂ ਫਿਰ ਹੁਣ ਸਮਝ ਰਹੇ ਮੇਰੀ ਗੱਲ।
ਮੈਂ ਸਮਝ ਗਈ, ਸਮਝ ਗਈ। ਅੱਛਾ, ਅ- ਅਗਰ ਉੱਦਾਂ ਗੱਲ ਕਰੀਏ ਕਿ ਅਗਰ ਕੋਈ ਅ, ਅ, ਇਸ ਤਰ੍ਹਾਂ ਦੀ ਫਿਲਮ ਬਣੇ ਜਿੱਥੇ ਹੀਰੋਇਨਸ ਹੋਵੇ, ਹੈ ਨਾ, ਤਾਂ ਉਸ ਵਿੱਚ ਤੁਸੀਂ ਮ- ਮਤਲਬ ਸਮਝ ਲਓ ਕਿ ਆਪਾਂ ਅ, ਗ- ਅ, ਕਰੀਨਾ ਕਪੂਰ, ਸੋਨਮ ਬ- ਅ, ਕਪੂਰ ਵਾਲੀ ਜੇ ਫਿਲਮ ਸੀ, ਉਹਨਾਂ ਵਿੱਚ ਚਾਰ ਕੁੜੀਆਂ ਲੈਣੀਆਂ ਹੋਵੇ, ਇੱਕ ਤੁਸੀਂ ਹੋਵੇ, ਤਾਂ ਤੁਸੀਂ ਕਿਸ ਕਿਸ ਨੂੰ ਲਓਗੇ ਆਪਣੇ ਨਾਲ?
ਹਾਂਜੀ ਹਮ ਹਾਂਜੀ। ਅੱਛਾ, ਅ, Neeru Bajwa, ਕਿਉਂਕਿ ਅਸੀਂ ਦੋਨੇ Canada ਤੋਂ ਆ, ਅ, ਤੇ ਜੇ ਕਿਮੀ ਕਿਮੀ ਵਰਮਾ ਤੇ ਪ੍ਰੀਤੀ ਸਪਰੂ ਲੋਟ ਆਉਣ ਤਾਂ that be great, ਹੈ ਨਾ?
ਓ ਮਾਈ ਗੋਡ, ਕਿੰਨੇ ਪਿੱਛੇ ਜਾ ਕੇ ਕਿੱਥੋਂ ਲੱਭ ਕੇ ਲੈ ਕੇ ਆਏ ਨੇ।
ਫਿਰ ਕਿਮੀ ਵਰਮਾ ਮੇਰੀ ਹਾਈਟ ਦੀ ਹੋ ਜਾਊਗੀ ਤੇ ਪ੍ਰੀਤੀ ਸਪਰੂ ਆਲਵੇਜ਼ ਬਿਗ ਫੈਨ। ਯਾ।
ਤੇ ਮਾਡਲਿੰਗ ਵੀ ਕੀਤੀ ਹੈ?
ਹਾਂਜੀ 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 ਮੈਂ ਮਿਲੀ ਵੀ ਉਹਨੂੰ।
ਆਈ ਸਪਰੂ ਦਾ ਨਾਂ ਲਿੱਤਾ ਨਾ ਮੈਂ, that's the only reason.
ਹਾਂਜੀ।
ਅੱਛਾ, ਤਾਂ ਗੱਲ ਕਰੀਏ ਕਿੰਨਾ ਕੁ ਡਿਫਰੈਂਸ ਲੱਗਦਾ Punjab, ਇੱਥੇ ਦਾ Punjab ਤੇ Canada ਦੇ Punjab 'ਚੋਂ? ਕਿਉਂਕਿ ਅ, ਹੁਣ Canada ਅੱਧੇ ਤੋਂ ਜ਼ਿਆਦਾ Punjab ਹੀ ਹੈ।
ਹਾਂਜੀ, ਸਹੀ ਗੱਲ ਆ। ਮੈਨੂੰ ਲੱਗਦਾ ਨਾ ਕਿ ਆਪਣੀ ਜਿਹੜੀ ਨਜ਼ਰੀਆ, ਇਹ ਬਹੁਤ ਜ਼ਰੂਰੀ ਆ। ਮੈਨੂੰ ਲੱਗਦਾ ਸੀ ਕਿ ਜੋ ਪਿਛਲੀ ਵਾਰੀ ਮੈਂ ਆਈ ਸੀ, ਮੈਨੂੰ ਬੜਾ ਸੈਡ ਮਹਿਸੂਸ ਹੋ ਰਿਹਾ ਸੀ ਗਰੀਬੀ ਦੇਖ ਕੇ। ਮੈਨੂੰ ਬਹੁਤ ਅ, ਮੈਨੂੰ ਉਮੀਦ ਨਹੀਂ ਸੀ ਮੇਰਾ ਦਿਲ ਲੱਗੇਗਾ, ਪਰ ਹੁਣ ਮੈਂ ਆਪਦੀ ਨਜ਼ਰੀਆ ਬਦਲੀ ਬਦਲ ਕੇ ਇੰਡੀਆ, Punjab ਨੂੰ ਦੇਖ ਰਹੀ ਹਾਂ ਤੇ ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ। ਮੈਨੂੰ ਸਿਰਫ ਪਿਆਰ ਨਜ਼ਰ ਆ ਰਿਹਾ, ਲੋਕਾਂ ਦੀ ਮਿਹਨਤ ਦਿਸ ਰਹੀ ਆ ਅਮ, ਤੇ ਆਪਣੇ ਸੱਭਿਆਚਾਰ ਦੇ, ਕਲਚਰ ਦੇ ਨਾਲ ਜੁੜੇ ਹੋਏ ਲੋਕ ਦਿਸ ਰਹੇ ਨੇ, ਰੋਜ਼ ਗੁਰਦੁਆਰੇ ਜਾਂਦੇ ਨੇ, ਪਾਠ ਕਰਦੇ ਨੇ, ਤੇ ਮੈਨੂੰ Punjab ਦੀ ਬਿਊਟੀ ਬਹੁਤ ਜ਼ਿਆਦਾ ਮੈਨੂੰ ਦਿਖ ਰਹੀ ਹੈ ਤੇ ਮੈਨੂੰ ਵਧੀਆ ਵੀ ਬਹੁਤ ਚੰਗਾ ਲੱਗ ਰਿਹਾ।
ਤੇ Canada ਵਿੱਚ ਜੇ Punjabi ਵਸੇ ਨੇ, ਜੇ ਹੁਣ ਜਿਨ੍ਹਾਂ ਨੇ ਪੂਰਾ ਮਤਲਬ ਪੂਰਾ Canada ਵਿੱਚ ਆਪਣਾ ਨਾਂ ਜੇ ਹੈ ਕਮਾ ਲਿਆ, ਜ਼ਬਤ ਕਰ ਲਿਆ ਪੂਰਾ Canada, ਤੇ ਉੱਥੇ ਦੀ ਕੀ ਸੋਚਣੀ ਹੈ?
ਹੂੰ ਹਾਂਜੀ, ਉੱਥੇ I think ਥੋੜੇ ਜਿਹੇ ਲੋਕੀ ਬਿਜ਼ੀ ਆ। I think ਜਿਹੜੇ ਅਸੀਂ ਉੱਥੋਂ ਦੇ ਜੰਮੇ ਪਲੇ ਬੱਚੇ ਆ, ਮੈਂ ਸੱਚੀ ਗੱਲ ਦੱਸਾਂ ਤਾਂ ਅਸੀਂ ਅ, ਜ਼ਿਆਦਾ ਰਲ ਮਿਲਦੇ ਆ, ਪਾਰਟੀਆਂ ਲੋਕਾਂ ਨੂੰ ਸੱਦਦੇ ਆ, ਪਿਆਰ ਕਰਦੇ। ਕਈ ਵਾਰੀ ਜਿਹੜੇ ਇੱਥੋਂ ਆ ਕੇ ਵੱਸਦੇ ਆ, ਉਹ ਥੋੜੇ ਜਿਹੇ ਕੰਮ 'ਚ ਉਲਝ ਜਾਂਦੇ ਆ, ਬਿਜ਼ੀ ਹੋ ਜਾਂਦੇ ਆ। ਆਪਾਂ ਉਹਨਾਂ ਨੂੰ ਅ, ਕਸੂਰ ਵੀ ਨਹੀਂ ਕੱਢ ਸਕਦੇ ਕਰਕੇ ਉਹ ਆਏ ਵੀ ਇਸ ਇਸ ਤਰੀਕੇ ਨਾਲ ਵੀ ਪੈਸਾ ਕਮਾਉਣਾ, ਕੰਮ ਕਰਨਾ, ਪਰ ਉਹਦੇ ਨਾਲ ਥੋੜਾ ਜਿਹਾ ਲੋਕੀ ਬਿਜ਼ੀ ਬਿਜ਼ੀ ਬਹੁਤ ਹੋਏ ਪਏ ਆ। ਮੈਨੂੰ ਤਾਂ ਇਹ ਮਹਿਸੂਸ ਹੁੰਦਾ।
ਰਿਲੇਸ਼ਨਸ਼ਿਪ ਨੂੰ ਮੇਨਟੇਨ ਕਰਨ ਵਾਸਤੇ ਜੇ ਹੈ।
ਹਾਂਜੀ, ਤਾਂ ਉਹ ਉਹ ਤਾਂ ਫਿਰ ਰਿਲੇਸ਼ਨਸ਼ਿਪ ਤਾਂ ਤਾਂ ਮੇਨਟੇਨ ਹੁੰਦੀ ਹੈ ਜੇ ਆਪਾਂ ਐਫਰਟ ਪਾਈਏ, ਟਾਈਮ ਲਾਈਏ, ਹਨਾ। ਚਲੋ ਵੈਂਕੂਵਰ ਦੂਰ ਆ, ਬਾਰਾਂ ਘੰਟੇ ਜਾਣਾ ਕਿਸੇ ਵਾਸਤੇ ਸੌਖਾ ਨਹੀਂ ਹੈਗਾ ਗੱਡੀ 'ਚ ਬੈਠ ਕੇ, ਪਰ ਇਹ ਵੀ ਜ਼ਰੂਰੀ ਆ, ਹਨਾ। ਪਿਆਰ ਤਾਂ ਇੱਦਾਂ ਹੀ ਪੈਣਾ ਪਿਆ ਰਹਿਣਾ।
ਅਗਰ ਉੱਦਾਂ ਗੱਲ ਕਰਨੀ ਹੋ, ਅ, ਕਦੇ ਵੀ ਸਭ ਤੋਂ ਪਹਿਲੇ ਅ, ਦਿਨ ਦੀ ਸ਼ੁਰੂਆਤ ਫੋਨ ਕਰਨਾ ਹੋਵੇ, ਕਿਸ ਨੂੰ ਕਰਦੇ ਹੋ?
ਉਹ ਅ, ਸ਼ੁਰੂਆਤ ਤਾਂ ਪਹਿਲੇ ਰੱਬ ਦੇ ਨਾਂ ਨਾਲ ਕਰਦੇ ਆ, ਫਿਰ ਹਸਬੰਡ ਨੂੰ, <laughs> ਫਿਰ ਜਾਂ ਮੰਮੀ ਨੂੰ।
ਤੇ ਉਹ ਜੁਆਇਨ ਕਰਨੇ ਵਾਲੇ ਨੇ, ਤੇ ਫਿਰ ਮੈਨੂੰ ਲੱਗਦਾ ਕਿ ਇੱਕ ਵੱਡੀ ਅ, ਮੈਨੂੰ ਲੱਗਦਾ ਕਿ ਹੌਲੀਡੇਜ਼ ਚੱਲਣ ਵਾਲੀਆਂ ਨੇ।
ਹਾਂਜੀ, ਸਾਨੂੰ ਵਿਆਹ ਹੈਗੇ ਨੇ ਦੋ ਤਿੰਨ, ਸੋ ਰੀਅਲੀ ਐਕਸਾਈਟਿਡ, ਹਾਂਜੀ।
Punjabi ਵਿਆਹ, ਮਤਲਬ ਇ- ਇੱਥੇ ਦਾ ਵਿਆਹ ਤਾਂ ਡਿਫਰੈਂਟ ਹੈ ਨਾ ਉੱਥੇ ਦੇ ਵਿਆਹ ਤੋਂ।
ਹਮ ਹਾਂਜੀ, ਉੱਥੇ ਤਾਂ ਐਕਚੁਅਲੀ ਬਹੁਤ, ਉੱਥੇ ਵੀ ਮਜ਼ਾ ਬਹੁਤ ਆਉਂਦਾ ਤੇ ਹਫਤਾ ਹਫਤਾ ਵਿਆਹ ਚੱਲਦਾ ਰਹਿੰਦਾ ਇੱਥੇ ਵਾਂਗੂ। ਇੱਥੇ ਪਰ ਅਸੀਂ ਦੇਖਿਆ, ਪਿਛਲੀ ਵਾਰੀ ਆਏ ਸੀ ਤੇ ਗੁਰਦੁਆਰੇ ਬਹੁਤ ਘੱਟ ਲੋਕੀ ਜਾਂਦੇ ਨੇ, ਮੈਰਿਜ ਪੈਲੇਸ ਤੇ ਹੀ ਬੈਠੇ ਰਹਿੰਦੇ ਸਾਰੇ।
ਧਿਆਨ ਨਾਲ ਸੁਣ ਲਓ, ਇਹ ਮੈਰਿਜ ਪੈਲੇਸ ਦਾ ਵੀ ਇਹੀ ਕਹਿਣਾ ਸੀ ਕਿ ਹੁਣ ਮੈਰਿਜ ਪੈਲੇਸ ਦਾ ਜਦ ਤੋਂ ਕਲਚਰ ਸ਼ੁਰੂ ਹੋਇਆ ਹੈ, ਅ, ਮਤਲਬ ਆਪਣਾ ਗੁਰਦੁਆਰੇ 'ਚ ਜੇ ਆਪਾਂ ਇਕੱਠੇ ਹੁੰਦੇ ਸੀ ਹਨਾ, ਉਹ ਘੱਟ ਗਏ ਨੇ।
ਹਮ ਹਾਂਜੀ, I think ਹੁਣ ਤਾਂ ਚੇਂਜ ਹੋਇਆ ਵਾ, ਪਰ ਪਹਿਲਾਂ ਤਾਂ ਜਿਵੇਂ ਜਿਹੜੇ ਨਾਚ ਗਾਣਾ ਵੀ ਚੱਲ ਰਿਹਾ, ਸਾਨੂੰ ਬਾਹਰੋਂ ਆ ਕੇ ਉਹ ਕਾਫੀ ਅਜੀਬ ਲੱਗਦਾ <laughs> ਜਿਹੜੇ ਨੱਚ ਰਹੇ ਨੇ ਸਟੇਜ ਤੇ ਤੇ
ਪੰਜਾਬੀਓ, ਇਹ ਇਹ ਉਹ ਚੀਜ਼ਾਂ ਗਿਣਾ ਰਹੇ ਨੇ ਜੇ ਸਾਨੂੰ ਨਹੀਂ ਕਰਨੀ ਚਾਹੀਦੀ ਹੈ, ਤੇ ਆਪਣਾ ਮਾਨ ਸਨਮਾਨ ਆਪਣੇ ਹੱਥ ਵਿੱਚ ਹੈ।
ਹਾਂਜੀ।
ਤੇ ਤੁਸੀਂ ਅ, ਇਹਨਾਂ ਦੀ ਫਿਲਮ ਸਾਕ ਜੇ ਕਦੋਂ ਰਿਲੀਜ਼ ਹੋ ਰਹੀ ਹੈ?
ਹਾਂਜੀ, ਸਾਕ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਜੂਨ ਸੱਤ ਨੂੰ, ਆਲਰੇਡੀ ਰਿਲੀਜ਼ ਹੋ ਰਹੀ ਆ, ਤੇ ਮੈਂ ਮਾਰਚ ਵਿੱਚ ਜਾ ਰਹੀ ਹਾਂ ਇੱਕ ਹਾਲੀਵੁੱਡ ਫਿਲਮ ਬਣਾਉਣ ਲਈ, ਸੋ ਹੋਪਫੁਲੀ ਤੁਸੀਂ ਉਦੋਂ ਵੀ ਸਾਡੀ ਪ੍ਰੋਮੋਸ਼ਨ ਜ਼ਰੂਰ ਕਰਿਓ।
ਓ ਸ਼ੋਰ ਸ਼ੋਰ ਸ਼ੋਰ।
ਹਾਂਜੀ।
ਹਾਲੀਵੁੱਡ ਫਿਲਮ ਕਿਸ ਦੇ ਨਾਲ ਕਰ ਰਹੇ ਹੋ?
ਉਹ ਐਕਚੁਅਲੀ ਅਨਫੋਰਚੂਨਟਲੀ ਰਿਲੀਜ਼ ਨਹੀਂ ਕਰ ਸਕਦੇ, ਪਰ ਉਹ ਵੀ ਇਹੋ ਜਿਹੀ ਕਹਾਣੀ ਹੈਗੀ ਚਾਰ ਚਾਰ ਔਰਤਾਂ ਦੇ ਬਾਰੇ, ਇੱਕ ਐਮੀ ਅਵਾਰਡ ਵਿਨਰ ਸਕ੍ਰਿਪਟ ਲਿਖ ਰਿਹਾ, ਪਰ ਉਹ ਹਾਲੀਵੁੱਡ ਤੇ ਬਾਲੀਵੁੱਡ ਦਾ ਕੰਪੀਲੇਸ਼ਨ ਹੈਗੀ ਆ। ਸੋ ਜਿਹੜਾ ਬਾਲੀਵੁੱਡ ਦਾ ਲੀਡ ਐਕਟਰ ਆ, ਉਹ ਕਾਫੀ ਵੱਡਾ ਸਟਾਰ ਪਲੇ ਕਰ ਰਿਹਾ। ਜੋ ਸੋ ਸੁਣਿਆ ਕਿ ਸਾਰੇ ਖਾਨਾ ਤੇ ਖਾਨਸ ਦੇ ਡੈਸਕ ਤਾਈਂ ਵੀ ਲੰਘੀ ਆ। ਹੁਣ ਦੇਖੋ ਹੁਣ ਕਿਹਨੂੰ ਉਹ ਫਾਈਨਲ ਚ ਲੈਂਦੇ ਨੇ।
Neeru Bijalwan ਹਮੇਸ਼ਾ ਹੀ ਐਕਸਕਲੂਸਿਵ ਲੈ ਕੇ ਆਉਂਦੀ ਹੈ ਕਿ ਅ, ਬਹੁਤ ਹੀ ਮਤਲਬ ਜਲਦ ਜੇ ਆਪਾਂ ਗੁਰਦੀਪ ਨੂੰ ਹਾਲੀਵੁੱਡ ਫਿਲਮ ਵਿੱਚ ਦੇਖਣਗੇ, ਜੋ ਕਿ ਅ, ਬਹੁਤ ਹੀ ਜ਼ਬਰਦਸਤ ਹੈ, ਇੱਕ ਵੱਖ ਤਰ੍ਹਾਂ ਦੀ ਫਿਲਮ ਹੋਵੇਗੀ ਔਰ Punjabi ਫਿਲਮ ਵਿੱਚ ਵੀ ਆਪਾਂ ਤੁਹਾਨੂੰ ਦੇਖਦੇ ਰਵਾਂਗੇ।
ਹਾਂਜੀ,
ਤੇ ਤ- ਤੁਸੀਂ ਵੇਟ ਕੀ ਕਰ ਰਹੇ ਹੋ? ਲੰਮ- ਉੱਚਾ ਲੰਬਾ ਕੱਦ ਹੈ ਕੁੜੀ ਦਾ, ਬਹੁਤ ਸੋਹਣੀ ਸੁਨੱਖੀ ਹੈ, Punjabi ਬਹੁਤ ਗੂੜ੍ਹੀ ਬੋਲਦੀ ਹੈ। ਨਹੀਂ ਤਾਂ ਹਮੇਸ਼ਾ ਨਾ ਕਮੈਂਟਸ ਆਉਂਦੇ ਨੇ, ਯਾਰ ਇਹਨੂੰ Punjabi ਨਹੀਂ ਆਉਂਦੀ। ਇਹਨੂੰ ਅ, ਜਿੰਨੀ ਵੀ ਐਕਟਰੈਸ ਨੇ ਆਉਂਦੀਆਂ ਨੇ ਬਾਲੀਵੁੱਡ ਤੋਂ ਜਾਂ ਟੀਵੀ ਸ਼ੋਜ਼ ਤੋਂ, ਉਹਨਾਂ ਦੀ Punjabi ਇੰਨੀ ਗੂੜ੍ਹੀ ਨਹੀਂ ਹੁੰਦੀ ਹੈ। ਉਹ ਤੁਹਾਡਾ ਪਲੱਸ ਪੁਆਇੰਟ ਹੈ।
ਪਤਾ ਕੀ ਹੈ, ਜਦੋਂ ਦੇ ਆਏ ਆ, ਚਲੋ ਫਿਲਮ ਤਾਂ Punjabi ਚ ਆ, ਤੇ ਫਿਰ ਜਿਹੜੇ ਮੇਕਅਪ ਆਰਟਿਸਟ ਹੈਗੇ ਨੇ ਜਾਂ ਕਾਸਟਿਊਮ, ਉਹ ਸਾਰੇ ਹਿੰਦੀ ਬੋਲਦੇ ਆ। ਸਾਡੇ ਜਿਹੜੇ ਕੈਮਰਾ ਕਰੂ, ਉਹ ਸਾਰੇ ਮਰਾਠੀ ਬੋਲਦੇ ਆ। ਵਿੱਚ ਮੇਰੀ ਇੰਗਲਿਸ਼, ਮੈਂ ਕਿਹਾ ਮੇਰੀ ਤਾਂ ਖਿਚੜੀ ਬਣੀ ਹੋਈ ਆ, ਜਦੋਂ ਬੋਲਦੇ ਆ ਪਤਾ ਨਹੀਂ ਲੱਗਦਾ। ਸੋ thank you ਤੁਹਾਡਾ ਕਿ ਕਹਿ ਰਹੇ ਹੋ ਕਿ ਮੇਰੀ Punjabi ਵਧੀਆ। ਚਲੋ ਸ਼ੁਕਰ ਆ।
ਦੇਖੋ ਬੋਲ ਵੀ ਕੌਣ ਰਿਹਾ ਹੈ। ਪਰ ਤੁਸੀਂ ਜੇ ਹੈ ਸਪੋਰਟ ਕਰਨਾ ਹੈ ਗੁਰਦੀਪ ਨੂੰ, ਮੈਂ ਤੁਹਾਨੂੰ ਦੱਸਦਾ ਕਿ ਅ, ਅ, ਬਹੁਤ ਘੱਟ ਲੋਕ ਹੁੰਦੇ ਨੇ ਜੋ ਬਾਹਰ ਤੋਂ ਆ ਕੇ ਆਪਣਾ ਨਾਂ ਚਮਕਾਉਣ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਨਾਂ ਬਣਾਉਣ ਵਾਸਤੇ ਜੇ ਮਿਹਨਤ ਹੈ, ਇਸ ਨੂੰ ਜ਼ਰੂਰ ਵੇਖਣਾ ਹੈ। ਕੈਮਰਾਮੈਨ ਅਮਰਜੋਤ ਦੇ ਨਾਲ Neeru Bijalwan, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।